ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤਾਂ ਕਿ ਟਰੈਕਟਰ ਬਾਰੇ ਤੁਹਾਨੂੰ ਹਰ ਇੱਕ ਜਾਣਕਾਰੀ ਹੈ ਜਿਹੜੀ ਮਿਲ ਸਕੇ। ਤੇ ਆਪਣੇ ਚੈਨਲ ਤੇ ਜਿਹੜੇ ਕਿਸਾਨ ਭਰਾ ਨੇ ਐਡ ਲਗਵਾਉਣੀ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਚਾਰ ਤੋਂ ਪੰਜ ਫੋਟੋਆਂ ਪਾ ਕੇ ਐਡ ਲਗਵਾ ਸਕਦੇ ਹੋ। ਆਇਓ ਦਿੰਨੇ ਆ ਜਾਣਕਾਰੀ ਤੁਹਾਨੂੰ ਟਰੈਕਟਰ ਬਾਰੇ। ਇਹ ਟਰੈਕਟਰ Swaraj ਅੱਠ ਸੌ ਪਚਵੰਜਾ ਟਰੈਕਟਰ ਸੇਲ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਮਾਡਲ ਦੋ ਹਜ਼ਾਰ ਤੇਰਾਂ। ਨੰਬਰ ਦੀ ਗੱਲ ਕਰੀਏ ਟਰੈਕਟਰ ਦੀ ਤਾਂ H R Haryana number tractor ਹੈ, ਫਸਟ ਪਾਰਟੀ, ਪਹਿਲੇ ਨਾਮ ਟਰੈਕਟਰ ਖੜਾ ਹੈਗਾ। ਟਾਇਰਾਂ ਦੀ ਗੱਲ ਕਰੀਏ ਟਰੈਕਟਰ ਦਿਆਂ ਦੀ, ਮਗਰਲੇ ਟਾਇਰ ਟਰੈਕਟਰ ਦੇ ਚੌਦਾਂ ਦੇ ਨੇ, ਤਕਰੀਬਨ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਪਏ ਨੇ ਮਗਰਲੇ। ਮੂਹਰਲੇ ਟਰੈਕਟਰ ਦੇ ਟਾਇਰ ਤਕਰੀਬਨ ਸੱਠ ਪੈਸੇ ਪਏ ਨੇ। ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਹੈ, ਫੋਰ ਸਟਾਰ ਹੈ, ਰਿਵਰਸ ਪੀਟੀਓ ਹੈ ਤੇ ਡੈਕ ਵਗੈਰਾ ਟਰੈਕਟਰ ਦੇ ਉੱਤੇ ਲੱਗਿਆ ਹੋਇਆ ਹੈ। ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਆਲ ਓਰੀਜਨਲ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ ਤੇ ਕਿਤੇ ਸੋ ਤੇ ਟੱਚਿੰਗ ਵਗੈਰਾ ਨਹੀਂ ਹੋਈ ਹੋਈ, ਕਿਤੇ ਕੋਈ ਟੱਚ ਵਗੈਰਾ ਨਹੀਂ ਹੋਇਆ ਟਰੈਕਟਰ। ਮਗਰਾਟਾਂ ਵਗੈਰਾ ਦਾ ਸਾਰਾ ਟਰੈਕਟਰ ਆਲ ਓਰੀਜਨਲ, ਡੈਕ ਵਗੈਰਾ ਛਤਰੀ ਲੱਗੀ ਹੋਈ ਹੈ ਤੇ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਕੋਈ ਬਲੋ ਨਹੀਂ, ਕੋਈ ਗੇਅਰ ਚੋਂ ਆਵਾਜ਼ ਨਹੀਂ ਟਰੈਕਟਰ ਦੇ, ਬਿਲਕੁਲ ਓਕੇ ਦੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਜ਼ਿਮੀਂਦਾਰ ਦੇ ਘਰੇ ਟਰੈਕਟਰ ਖੜਾ ਹੈਗਾ। ਰੇਟ ਦੀ ਗੱਲ ਕਰੀਏ ਤਾਂ ਸਵਾ ਚਾਰ ਲੱਖ ਰੁਪਈਆ ਟਰੈਕਟਰ ਦਾ ਕਿਸਾਨ ਭਰਾ ਨੇ ਰੇਟ ਰੱਖਿਆ ਤੇ ਮੌਕੇ ਤੇ ਮਾਣ ਤਾਨ ਹੈ ਜਿਹੜਾ ਵੀਰਾਂ ਵੱਲੋਂ ਫੁੱਲ ਕੀਤਾ ਜਾਊਗਾ। ਏਰੀਏ ਦੀ ਗੱਲ ਕਰੀਏ, ਸੰਗਰੂਰ ਤੇ ਮੂਨਕ ਏਰੀਏ ਦੇ ਵਿੱਚ ਟਰੈਕਟਰ ਖੜਾ ਹੈਗਾ। ਸੰਗਰੂਰ ਦੇ ਵਿੱਚ ਪੈਂਦਾ ਮੂਨਕ ਏਰੀਆ, ਮੂਨਕ ਦੇ ਵਿੱਚ ਟਰੈਕਟਰ ਖੜਾ ਹੈਗਾ। ਜੇ ਕਿਸੇ ਬਾਈ ਨੇ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਇਹ ਵੀਰ ਨਾਲ ਤੁਸੀਂ ਗੱਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ ਤੇ ਟਰੈਕਟਰ ਨੂੰ ਖਰੀਦ ਸਕਦੇ ਹੋ।